ਹਾਂਜੀ ਸੱਜਣੋ, ਅੱਜ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਝਾੜੂ ਸਰਕਾਰ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲੇ ਬਾਹਰਲੇ ਮੁਲਕਾਂ 'ਚ ਵਸਦੇ ਪੰਜਾਬੀਆਂ, ਉਹਨਾਂ ਦੇ ਵਿੱਚੋਂ ਖਾਸ ਕਰਕੇ ਨਾਰਥ ਅਮਰੀਕਾ, ਕੈਨੇਡਾ ਦੇ ਵਿੱਚ, ਤੇ ਉਸ ਤੋਂ ਵੀ ਅੱਗੇ ਚੱਲੀਏ ਤਾਂ ਪੱਛਮੀ ਕੈਨੇਡਾ ਦੇ ਸਰੀ ਵੈਨਕੂਵਰ ਹਿੱਸੇ ਦੇ ਵਿੱਚ ਵਸਦੇ ਪੰਜਾਬੀਆਂ ਦੇ, ਤੇ ਉਹਨਾਂ ਦੀ ਆਵਾਜ਼ ਬਣਦੇ ਜਿੱਥੇ ਚੱਲਦੇ ਰੇਡੀਓ ਸਟੇਸ਼ਨ। ਵੈਸੇ ਤਾਂ ਆਮ ਲੋਕਾਂ ਨੂੰ ਜਾਣ ਕੇ ਖੁਸ਼ੀ ਹੋਊਗੀ ਵੀ ਪੰਜਾਬੀ ਦੇ ਇਸ ਇਲਾਕੇ ਦੇ ਵਿੱਚ ਚਾਰ ਪੰਜ ਰੇਡੀਓ ਸਟੇਸ਼ਨ ਲਗਾਤਾਰ 24 ਘੰਟੇ ਚੱਲਦੇ ਨੇ। ਕੋਈ ਮਾੜੀ ਮੋਟੀ ਗੱਲ ਨਹੀਂ, ਬਹੁਤ ਵੱਡੀ ਤਰੱਕੀ ਦੀ ਮਿਸਾਲ ਆ ਇਹ। ਰੇਡੀਓ ਸਟੇਸ਼ਨ ਚੱਲਣ ਦਾ ਮਤਲਬ ਇਹ ਆ ਵੀ ਉਹ ਕੋਈ ਸਰਕਾਰੀ ਨਹੀਂ ਹੁੰਦੇ, ਜੋ ਵੀ ਉਹਨਾਂ ਨੂੰ ਇਸ਼ਤਿਹਾਰਬਾਜ਼ੀ ਐਡ ਮਿਲਦੀ ਆ ਉਹਦੇ ਸਹਾਰੇ ਤੇ ਚੱਲਦੇ ਨੇ। ਐਡ ਕੌਣ ਦਿੰਦਾ ਹੈ? ਇੱਥੇ ਕਾਰੋਬਾਰ ਚੱਲਦੇ ਨੇ। ਕਾਰੋਬਾਰ ਵੀ ਉਹ ਦਿੰਦਾ ਆ ਜਿਹਨੂੰ ਆਪਣਾ ਕਾਰੋਬਾਰ ਅੱਗੇ ਵਧਾਉਣ ਵਾਸਤੇ ਆਪਣੀ ਮਸ਼ਹੂਰੀ ਦੀ, ਇਸ਼ਤਿਹਾਰਬਾਜ਼ੀ ਦੀ ਲੋੜ ਹੁੰਦੀ ਆ। ਇਸ ਤਰ੍ਹਾਂ ਕਰਕੇ ਇਹ ਪੰਜਾਬੀਆਂ ਦੀ, ਖਾਸ ਕਰਕੇ ਕਹਿ ਸਕਦਾ ਸਿੱਖਾਂ ਦੀ ਵੱਡੀ ਕਾਮਯਾਬੀ ਆ ਇਸ ਇਲਾਕੇ 'ਚ। ਪਰ ਇਹਦਾ ਜੋ ਇਨਾਮ ਦਿੱਤਾ ਪੰਜਾਬ ਨੂੰ, ਉਹ ਵਾਕਈ ਦੁਖਦਾਇਕ ਆ। ਹੁਣ ਤੱਕ ਕਿਸੇ ਪੰਜਾਬੀ ਤੋਂ ਇਹ ਗੱਲ ਗੁੱਝੀ ਨਹੀਂ ਰਹਿ ਗਈ ਵੀ ਝਾੜੂ ਸਰਕਾਰ ਨੇ ਪੰਜਾਬ ਬਰਬਾਦ ਕਰਤਾ ਆ। ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਗਿਣਿਆ ਜਾਂਦਾ ਆ, ਤੇ ਜੇ ਲੋਕ ਕੁਰਾਹੇ ਪਏ ਸੀ ਤਾਂ ਲੋਕਾਂ ਨੂੰ ਕੁਰਾਹੇ ਪਾਉਣ 'ਚ ਮੀਡੀਆ ਦਾ ਸਭ ਤੋਂ ਵੱਡਾ ਯੋਗਦਾਨ ਸੀ, ਤੇ ਉਹਦੇ ਵਿੱਚ ਖਾਸ ਕਰਕੇ ਰੇਡੀਓ ਸਟੇਸ਼ਨਾਂ ਦਾ। ਅੱਜ ਆਪਾਂ ਇਹਨਾਂ ਚੋਂ ਇੱਕ ਰੇਡੀਓ ਸਟੇਸ਼ਨ ਰੈੱਡ FM ਬਾਰੇ ਗੱਲ ਕਰਦੇ ਹਾਂ। ਸਰੀ ਵੈਨਕੂਵਰ ਦੇ ਇਲਾਕੇ ਚੱਲਦਾ ਆ, ਬਹੁਤ ਪੁਰਾਣਾ। ਹੁਣ ਦੋ ਚਾਰ ਦਿਨਾਂ 'ਚ ਇਹ ਆਪਣਾ 20ਵਾਂ ਸਾਲ ਮਨਾ ਰਿਹਾ ਆ। ਦੋ ਇਹਦੇ ਫਰੀਕੁਐਂਸੀਜ਼ ਨੇ ਜਿੱਥੇ ਚੱਲਦਾ ਆ। ਇਸ ਰੇਡੀਓ ਸਟੇਸ਼ਨ ਤੇ ਕਿਸੇ ਵੇਲੇ ਇੱਕ ਇੰਡੀਆ ਤੋਂ ਇਹਨਾਂ ਦੇ ਵਾਰ-ਵਾਰ ਕਰਕੇ ਪੱਤਰਕਾਰ ਆਉਂਦੇ ਰਹਿੰਦੇ ਨੇ, ਖਬਰਾਂ ਦਿੰਦੇ ਨੇ। ਲਗਾਤਾਰ ਇੱਕ ਪੱਤਰਕਾਰ ਆਉਂਦਾ ਹੁੰਦਾ ਸੀ, ਜਿਸ ਨੇ ਪੰਜਾਬ ਦੀ ਤਰੱਕੀ ਦਾ, ਵਿਕਾਸ ਦਾ ਉਹ ਮਜ਼ਾਕ ਉਡਾਇਆ ਲਗਾਤਾਰ 5 ਸਾਲ, ਕਈ ਸਾਲ, ਕਿ ਲੋਕਾਂ ਦੀਆਂ ਅੱਖਾਂ ਤੇ ਪੱਟੀ ਲਹਿਣ ਨਹੀਂ ਦਿੱਤੀ ਇਹਨੇ।
ਉਸ ਇਨਸਾਨ ਨੇ ਮਜ਼ਾਕ ਬਣਾਉਣਾ ਵੀ ਅਕਾਲੀ ਸਰਕਾਰ ਨੇ ਥਰਮਲ ਪਲਾਂਟ ਤਾਂ ਲਾ ਦਿੱਤੇ ਨੇ, ਪਰ ਉਹ ਚੱਲਣੇ ਕਿਹਦੇ ਨਾਲ ਨੇ? ਜਦੋਂ ਉਹਨਾਂ ਦਾ ਟਰਾਇਲ ਹੋਇਆ ਇੱਕ ਥਰਮਲ ਪਲਾਂਟ ਦਾ, ਤੇ ਇਹਨੇ ਮਜ਼ਾਕ ਉਡਾਇਆ ਜੀ ਉੱਥੇ ਤਾਂ ਪੁਰਾਣੇ ਟਰੱਕਾਂ ਦੇ ਟਾਇਰ ਸਾੜ ਕੇ ਉਹਦਾ ਟੈਸਟਿੰਗ ਕੀਤੀ ਗਈ ਆ। ਉਸ ਤੋਂ ਬਾਅਦ ਉਹਨੇ ਇਹ ਕਦੀ ਨਹੀਂ ਦੱਸਿਆ ਵੀ ਉਸੇ ਸਰਕਾਰ ਨੇ ਝਾਰਖੰਡ ਦੇ ਵਿੱਚ ਇੱਕ ਸਪੈਸ਼ਲ ਖਾਨ ਖਰੀਦ ਲਈ ਸੀ ਇਹਨਾਂ ਥਰਮਲ ਪਲਾਂਟਾਂ ਨੂੰ ਚਲਾਉਣ ਵਾਸਤੇ। ਫਿਰ 24 ਘੰਟੇ ਉਹ ਸਿਸਟਮ ਦੇ ਖਿਲਾਫ ਇਹਨਾਂ ਪ੍ਰਚਾਰ ਕਰਨਾ ਵੀ ਇਹਨਾਂ ਨੇ ਉਹ ਜਿਹੜੇ ਸੌਦੇ ਨੇ ਬੜੇ ਮਹਿੰਗੇ ਕਰ ਲਏ ਨੇ, ਅਸੀਂ ਝਾੜੂ ਸਰਕਾਰ ਬਣ ਗਈ ਤਾਂ ਪੈਂਦੀ ਸੱਟੇ ਆਉਂਦੇ ਸਾਰ ਪਹਿਲਾਂ ਉਹ ਸੌਦੇ ਖਤਮ ਕਰਾਂਗੇ। ਝਾੜੂ ਸਰਕਾਰ ਬਣ ਗਈ ਤੇ ਇੱਕ ਹੁਣ ਤੱਕ ਤਾਂ ਉਹ ਆ ਵੀ ਅਸੀਂ ਲੋਕਾਂ ਨੂੰ 300 ਯੂਨਿਟ ਬਿਜਲੀ ਫ੍ਰੀ ਦੇ ਰਹੇ ਹਾਂ, ਪਰ ਇਹ ਕਦੀ ਨਹੀਂ ਦੱਸਦੀ ਵੀ ਉਹ ਫ੍ਰੀ ਬਿਜਲੀ ਆ ਕਿੱਥੋਂ ਰਹੀ ਆ। ਵਿੱਚੋਂ ਇਹਨਾਂ ਨੇ ਬਸ ਐਡ ਹੀ ਚਲਾਉਣੀ, ਇਸ਼ਤਿਹਾਰਬਾਜ਼ੀ ਕਰਨੀ ਹੁੰਦੀ ਆ। ਇਹ ਜੀ ਅਸੀਂ ਇੱਕ ਟ੍ਰੇਨ ਖਰੀਦ ਲਈ ਆ, ਉਹ ਪਤਾ ਨਹੀਂ ਕਿੱਧਰ ਗਈ ਟ੍ਰੇਨ ਮੁੜ ਕੇ। ਇਹਨਾਂ ਦੀ ਬਦ ਇੰਤਜ਼ਾਮੀ ਦੇ ਕਾਰਨ ਉਹ ਖਾਨ ਜਿਹੜੀ ਆ ਉਹ ਵੀ ਇਹਨਾਂ ਨੂੰ ਬੰਦ ਹੋ ਗਈ, ਕੋਲਾ ਆਉਣੋਂ ਬੰਦ ਹੋ ਗਿਆ ਸੀ। ਉਹ ਵੀ ਬਾਅਦ ਵਿੱਚ ਫਿਰ ਪਤਾ ਨਹੀਂ ਕਿਸ ਤਰ੍ਹਾਂ ਕਰ ਕਰਾ ਕੇ ਇਹਨਾਂ ਨੇ ਉਹ ਚਲਾਈ ਆ। ਐਡੀ ਬਦ ਇੰਤਜ਼ਾਮੀ ਵੀ ਉਹ ਖਾਨ ਵੀ ਬੰਦ ਹੋ ਗਈ ਸੀ। ਹੁਣ ਜਿਹੜਾ ਬਿਜਲੀ ਬੋਰਡ ਆ, ਕਦੀ ਉਹਦਾ ਨਹੀਂ ਦੱਸਦੇ ਵੀ ਅਸੀਂ 300 ਯੂਨਿਟ ਬਿਜਲੀ ਫ੍ਰੀ ਦੇ ਰਹੇ ਹਾਂ, ਪਰ ਉਹ ਕਰਜ਼ਾਈ ਕਿੰਨੇ ਦਾ ਕਰਤਾ ਇਹਨਾਂ ਨੇ। ਚਲੋ ਆਪਾਂ ਉੱਧਰ ਦੀ ਗੱਲ ਨਹੀਂ ਕਰਦੇ, ਆਪਾਂ ਇਹਨਾਂ ਦੀ ਗੱਲ ਕਰਦੇ ਹਾਂ। ਉਹੀ ਜਿਹੜਾ ਥਰਮਲ ਪਲਾਂਟ ਦਾ ਮਜ਼ਾਕ ਉਡਾਉਂਦਾ ਸੀ ਵੀ ਇਹ ਥਰਮਲ ਪਲਾਂਟ ਜਿਹੜੇ ਉਹ ਟਾਇਰਾਂ ਤੇ ਟਾਇਰ ਸਾੜ ਕੇ ਚਲਾਏ ਨੇ, ਉਸ ਤੋਂ ਬਾਅਦ ਸਾਰੇ ਥਰਮਲ ਪਲਾਂਟ ਚੱਲੇ ਤੇ ਅੱਜ ਤੱਕ ਚੱਲਦੇ ਆ ਰਹੇ ਨੇ। ਐਡਾ ਵਧੀਆ ਉਹ ਸੌਦੇ ਨੇ ਵੀ ਦੋ ਸਰਕਾਰਾਂ ਲੰਘ ਗਈਆਂ, ਉਹਨਾਂ ਸੌਦਿਆਂ ਦੀ ਵਾਹ ਵੱਲ ਨਹੀਂ ਵੇਖ ਸਕੇ ਤੇ ਪੰਜਾਬ ਨੂੰ ਬਿਜਲੀ ਜਿਹੜੀ ਆ ਉਹਨਾਂ ਸੌਦਿਆਂ ਦੇ ਕਾਰਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤੇ ਸੀ, ਅੱਜ ਵੀ ਬਿਜਲੀ ਜਿਹੜੀ ਆ ਸਭ ਤੋਂ ਘੱਟ ਭਾਅ ਤੇ ਮਿਲ ਰਹੀ ਆ। ਤੇ ਇਹ ਕਦੀ ਕਹਿੰਦੇ ਅਸੀਂ 24 ਘੰਟੇ ਬਿਜਲੀ ਦੇ ਰਹੇ ਹਾਂ ਟਿਊਬਵੈੱਲਾਂ ਨੂੰ, ਕਦੀ ਉਹ ਦੇ ਰਹੇ ਹਾਂ, ਉਹ ਦੇ ਕਿੱਥੋਂ ਰਹੇ ਜੀ ਇਹ ਨਹੀਂ ਦੱਸਦੇ। ਤੇ ਰੇਡੀਓ ਸਟੇਸ਼ਨ ਜੀ ਤੁਹਾਡਾ ਉਹੀ ਪੱਤਰਕਾਰ ਆ, ਉਹਨੇ 4 ਸਾਲ ਹੋ ਗਏ ਉਹਨੂੰ ਚਮਨੀ ਚਲਾਈਆਂ ਨੇ ਪੰਜਾਬ 'ਚ। ਤੇ ਤੁਹਾਡਾ ਇੱਕ ਰੇਡੀਓ ਸਟੇਸ਼ਨ ਈਸਟਰਨ ਕੈਨੇਡਾ 'ਚ ਵੀ ਚੱਲਦਾ ਆ, ਸਿਸਟਰ ਰੇਡੀਓ ਸਟੇਸ਼ਨ ਕਹਿੰਦੇ ਜੀ।
ਉੱਥੇ ਜਰਾ ਕੁ ਸਰਵੇ ਕਰਾ ਕੇ ਜਾਂ ਕੋਈ ਜਾਣਕਾਰੀ ਹਾਸਲ ਕਰਕੇ ਲੋਕਾਂ ਨੂੰ ਦੱਸੋ ਵੀ ਉਸ ਪੱਤਰਕਾਰ ਦੀ ਕੀ ਕੁਛ ਖਰੀਦਦਾਰੀ ਹੋਈ ਆ ਪਿਛਲੇ 4 ਸਾਲਾਂ 'ਚ ਈਸਟਰਨ ਕੈਨੇਡਾ ਦੇ ਵਿੱਚ, ਕੀ ਕੁਛ ਜਾਇਦਾਦਾਂ, ਕੀ ਕੁਛ ਬਣਾਇਆ ਉਹਨੇ ਉੱਥੇ। ਮਾੜਾ ਜਿਹਾ ਉਹਦੀ ਜਾਣਕਾਰੀ ਲੈ ਕੇ ਵੀ ਲੋਕਾਂ ਨੂੰ ਦੱਸਣ ਦੀ ਕਿਰਪਾਲਤਾ ਕਰੋ। ਤੇ ਅਜੇ ਵੀ ਇਹ ਰੇਡੀਓ ਸਟੇਸ਼ਨ ਇੱਕ ਇਹੋ ਜਿਹਾ ਰੇਡੀਓ ਸਟੇਸ਼ਨ ਆ, ਹੋਸਟ ਇਹੋ ਜਿਹਾ ਆ, ਇਹ ਅਜੇ ਵੀ ਉਹਨੂੰ ਆਪ ਨਹੀਂ ਉਹ ਕਹਿੰਦਾ ਨਾ ਉਹਨੂੰ, ਮੈਂ ਕਿਹਾ ਜੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼ਾਇਦ ਹੀ ਇਸ ਤਰ੍ਹਾਂ ਪੂਰੇ ਨਾਂ ਨਾਲ ਦੁਨੀਆ 'ਚ ਕੋਈ ਬੰਦਾ ਬੁਲਾਉਂਦਾ ਹੋਵੇ ਸਿਵਾਏ ਇਸ ਰੇਡੀਓ ਹੋਸਟ ਤੋਂ। ਉਹ ਉਹਨੂੰ ਕਹੂਗਾ ਸਰਦਾਰ ਭਗਵੰਤ ਸਿੰਘ ਮਾਨ ਜੀ। ਇੱਥੋਂ ਤੱਕ ਚਾਪਲੂਸੀ ਕਰਦਾ। ਚਲੋ ਚਾਪਲੂਸੀ ਕਰੇ, ਉਹਦੀ ਮਰਜ਼ੀ ਆ, ਪਰ ਮੇਰਾ ਨਹੀਂ ਖਿਆਲ ਵੀ ਉਹ ਆਪਣੇ ਆਪ ਨੂੰ ਹੀ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਅਖਵਾ ਕੇ ਖੁਸ਼ ਹੁੰਦਾ ਹੋਊਗਾ। ਤੇ ਹੁਣ ਉਸ ਤੋਂ ਬਾਅਦ ਇਹਨਾਂ ਨੇ ਉਹ ਪੱਤਰਕਾਰ ਬਦਲਿਆ, ਹੋਰ ਵੀ ਕਈ ਬਦਲੇ, ਚਲੋ ਪਰ ਅੱਗੇ ਨਾਲੋਂ ਕੁਛ ਠੀਕ ਆ, ਪਰ ਆਪ ਦੀ ਉਹਦੀ ਕਾਰਗੁਜ਼ਾਰੀ ਜਿਹੜੀ ਆ ਉਸ ਦੀ, ਉਹ ਉੱਥੇ ਦੀ ਉੱਥੇ ਟਿਕੀ ਹੋਈ ਆ। ਇਸ ਇਲਾਕੇ ਦੇ ਵਿੱਚ ਜਿਹੜਾ ਰਾਜਾ ਜੀ ਦਾ ਜਿਹੜਾ ਅਸਥਾਨ ਦਾ ਕੱਲ੍ਹ ਪਰਸੋਂ ਮਹਾਰਾਜ ਦੇ ਸਰੂਪਾਂ ਦਾ ਰੌਲਾ ਪੈ ਰਿਹਾ ਆ, ਉਸ ਦੇ ਸ਼ਰਧਾਲੂ ਬਹੁਤ ਵੱਡੀ ਗਿਣਤੀ 'ਚ ਲੋਕ ਰਹਿੰਦੇ ਨੇ। ਸਾਲ 'ਚ ਇੱਕ ਵਾਰ ਜੋ ਸਮਾਗਮ ਹੁੰਦੇ ਨੇ, ਉਹਦੇ ਪ੍ਰਤੀ ਉਸ ਸਥਾਨ ਦੇ ਸ਼ਰਧਾਲੂ ਇੱਥੇ ਸਮਾਗਮ ਕਰਾਉਂਦੇ ਨੇ, ਤਾਂ ਉਹ ਬਹੁਤ ਵੱਡੀ ਗਿਣਤੀ, ਕਰੀਬ ਮਹੀਨਾ ਮਹੀਨਾ ਇਹਨਾਂ ਰੇਡੀਓ ਸਟੇਸ਼ਨ ਐਡ ਚੱਲਦੀ ਰਹਿੰਦੀ ਆ ਉਹਨਾਂ ਸਮਾਗਮਾਂ ਦੇ ਬਾਰੇ 'ਚ। ਤੇ ਹੁਣ ਉਹਨਾਂ ਨੂੰ ਜਵਾਬ ਦਿਓ, ਤੁਸਾਂ ਉਹ ਸਰਕਾਰ ਬਣਾਈ ਸੀ ਤੇ ਉਸ ਸਰਕਾਰ ਨੇ, ਉਸ ਮੁੱਖ ਮੰਤਰੀ ਨੇ ਕਿੰਨੀ ਬੇਇੱਜ਼ਤੀ, ਕਿੰਨੀ ਬਦਨਾਮੀ ਕੀਤੀ ਆ ਸਾਰੀ ਦੁਨੀਆ 'ਚ ਉਸ ਸਥਾਨ ਦੀ, ਜਿਹਦੇ ਅਨੇਕਾਂ ਸ਼ਰਧਾਲੂ ਇੱਥੇ ਰਹਿੰਦੇ ਨੇ, ਸਾਰੀ ਦੁਨੀਆ 'ਚ ਰਹਿੰਦੇ ਨੇ। ਆਪਾਂ ਇੱਥੋਂ ਦੀ ਗੱਲ ਕਰ ਰਹੇ ਹਾਂ ਉਹਦੇ ਬਾਰੇ 'ਚ। ਮੈਂ ਉਹਨਾਂ ਸ਼ਰਧਾਲੂਆਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਇਹਨਾਂ ਰੇਡੀਓ ਸਟੇਸ਼ਨ ਨੂੰ ਫੋਨ ਕਰਕੇ ਪੁੱਛੋ ਵੀ ਤੁਸਾਂ ਉਹ ਸਰਕਾਰ ਬਣਾਈ ਸੀ, ਹੁਣ ਉਹਦੀ ਜਵਾਬਦੇਹੀ ਕੌਣ ਲਊਗਾ? ਜੇ ਪੰਜਾਬ ਬਰਬਾਦੀ ਦੇ ਕੰਢੇ ਤੇ ਆ, ਲੋਕਾਂ ਦਾ ਸ਼ਰਧਾ ਦਾ ਉਹਨਾਂ ਦੀ ਤੋੜੀ ਜਾ ਰਹੀ ਆ, ਲੋਕਾਂ ਦੀ ਸ਼ਰਧਾ ਵਾਲੇ ਸਥਾਨਾਂ ਦੇ ਬਾਰੇ ਐਡੇ ਮੰਦੀ ਚੰਗੀ ਸ਼ਬਦਾਵਲੀ ਵਰਤੀ ਜਾ ਰਹੀ ਆ, ਲੋਕਾਂ ਦਾ ਦਿਲ ਟੁੱਟਿਆ, ਰੋ ਰਹੇ ਨੇ ਲੋਕ, ਉਹਦੀ ਕਿਤੇ ਕੋਈ ਜ਼ਿੰਮੇਵਾਰੀ ਓਨ ਤਾਂ ਕਰੋ, ਕਿਤੇ ਤਾਂ ਕਹੋ ਵੀ ਸਾਥੋਂ ਗਲਤੀ ਹੋਈ ਆ। ਪਰ ਨਾ, ਮੈਣਾ ਮਾਨੂੰ ਉਸੇ ਸਪੀਡ ਤੇ ਉਹ ਚਾਪਲੂਸੀ ਚੱਲੀ ਜਾ ਰਹੀ ਹੈ ਉਸ ਰੇਡੀਓ ਦੀ।
ਤੇ ਇਹ ਕਦੀ ਵੀ ਵਿੱਚ ਵਿਚਾਲੇ ਦੀ ਗੱਲ ਜਾਂ ਪੱਤਰਕਾਰੀ ਦੇ ਤੌਰ ਤੇ ਗੱਲ ਨਹੀਂ ਕਰਦੇ, ਇੱਕ ਪਾਸੜ ਗੱਲ ਸਿਰਫ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹੀ ਗੱਲ ਕਰਦੇ ਨੇ। ਲੋਕਾਂ ਨੂੰ ਚਾਹੀਦਾ ਫੋਨ ਕਰ ਕਰਕੇ ਇਸ ਉਹਨਾਂ ਨੂੰ ਪੁੱਛਿਆ ਜਾਵੇ ਵੀ ਹੁਣ ਜਵਾਬ ਦਿਓ, ਪੰਜਾਬ ਬਰਬਾਦੀ ਦਾ ਕਾਰਨ ਕੀ ਆ, ਉਹਦੇ ਵਿੱਚ ਤੁਹਾਡਾ ਯੋਗਦਾਨ ਕੀ ਆ ਤੇ ਤੁਸੀਂ ਇਸ ਨੂੰ ਕਦੋਂ ਕੁਝ ਦਰੁਸਤੀ ਕਰਨ, ਰੈਕਟੀਫਾਈ ਕਰਨ ਦੀ ਕੋਸ਼ਿਸ਼ ਕਰੋਗੇ।